ਤੁਸੀਂ ਵੇਖ ਰਹੇ ਹੋ Punjab news seven। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ। ਆਓ ਉਹਨਾਂ ਵੈਰਾਗਮਈ ਪਲਾਂ ਨੂੰ ਯਾਦ ਕਰੀਏ। ਸ਼ਹੀਦੀ ਪੰਦਰਵਾੜੇ ਵਿੱਚ ਆਪਣੇ ਪਰਿਵਾਰ ਵਿੱਚ ਨਾਲ ਸ਼ਾਮਲ ਹੋ ਕੇ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ, ਸਰਹੰਦ ਦੀਆਂ ਦੀਵਾਰਾਂ ਅਤੇ ਠੰਡੇ ਬੁਰਜ ਵਿੱਚ ਪਹੁੰਚੀ ਦਾਦੀ ਮਾਂ ਦੀ ਗੋਦ ਵਿੱਚ ਬੈਠੇ ਉਸ ਅਹਿਸਾਸ ਨੂੰ ਮਹਿਸੂਸ ਕਰੀਏ। ਮਹਾਨ ਨਗਰ ਕੀਰਤਨ ਮਿਤੀ ਅਠਾਈ ਬਾਰਾਂ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਰਹਾਲਾ ਖੁਰਦ ਤੋਂ ਅੰਮ੍ਰਿਤ ਵੇਲੇ ਪੰਜ ਵਜੇ ਆਰੰਭ ਹੋ ਕੇ ਸ੍ਰੀ ਚਮਕੌਰ ਸਾਹਿਬ ਤੋਂ ਹੁੰਦਾ ਹੋਇਆ ਮੋਰਿੰਡੇ, ਮੋਰਿੰਡੇ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਿਆ। ਮੋਰਿੰਡੇ ਵਿਖੇ ਨਗਰ ਕੀਰਤਨ ਦਾ ਸਵਾਗਤ ਸਵਰਨ ਸਿੰਘ ਸੈਂਪਲਾ ਵੱਲੋਂ ਕੀਤਾ ਗਿਆ। ਸਵਰਨ ਸਿੰਘ ਸੈਂਪਲਾ ਨੇ ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪਾ ਪਾ ਕੇ ਸਨਮਾਨ ਕੀਤਾ ਤੇ ਗੁਰੂ ਚਰਨਾਂ ਦੇ ਵਿੱਚ ਸ਼ੀਸ਼ ਨਿਵਾ ਕੇ ਹਾਜ਼ਰੀ ਲਗਵਾਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਰਨ ਸਿੰਘ ਸੈਂਪਲਾ ਵੱਲੋਂ ਨਗਰ ਕੀਰਤਨ ਦੇ ਵਿੱਚ ਆਈਆਂ ਸੰਗਤਾਂ ਲਈ ਫਲ ਫਰੂਟ ਤੇ ਪਾਣੀ ਦੀ ਸੇਵਾ ਵੀ ਕੀਤੀ ਗਈ, ਜੋ ਕਿ ਹਰ ਸਾਲ ਸਵਰਨ ਸਿੰਘ ਸੈਂਪਲਾ ਵੱਲੋਂ ਕੀਤੀ ਜਾਂਦੀ ਹੈ। Punjab news seven, report Soni Sagi.
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਬਾਬਾ ਜੀ, ਮਾੜਾ ਜਿਹਾ ਜੀ ਫੋਟੋ ਖਿਚਾ ਲਈਏ ਜੀ।
ਇਹ ਫੋਟੋ ਜੀ।
ਆਜੋ ਮੁੰਡਿਆ, ਖਿੱਚ ਦੇ।
ਜਲ ਜੀ, ਜਲ, ਜਲ ਜੀ ਭਾਈ।
ਬੰਧਨ ਖੋਲਨ ਦੂਰ ਸਭ ਲਾਹੇ ਖੱਪ, ਬੰਧਨ ਖੋਲਨ।
ਉੱਧਰ ਲੈ ਜਾਓ।
ਹਰਦੀਪ ਗੱਡੀ ਕਰੀਂਗਾ ਹਣੋ ਥੋੜੀ ਜਿਹੀ।
ਹੋ ਗਿਆ ਜੀ। ਚਲੋ ਜੀ, ਚਲੋ ਚਲੋ ਚਲੋ।
ਤੋਂ ਆਏ ਸਾਲ ਚੱਲ ਕੇ ਆਉਂਦਾ ਤੇ ਆਏ ਸਾਲ ਹੀ ਅਸੀਂ ਇੱਥੇ ਉਹਨਾਂ ਸ਼ਹੀਦਾਂ ਨੂੰ, ਜੋ ਜਿਹੜੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਕੌਰ ਨੂੰ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਐਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਹੈ। ਤੇ ਜਿਹੜਾ ਇਹ ਜਥਾ ਹੈ, ਇਹਦੇ 'ਚ ਪੰਦਰਾਂ ਵੀਹ ਬੱਸਾਂ ਹੁੰਦੀਆਂ ਤੇ ਹੋਰ ਵੀ ਵਹੀਕਲ ਹੁੰਦੇ ਹੈ। ਆਪਣਾ ਹੁਸ਼ਿਆਰਪੁਰ ਤੋਂ ਚੱਲ ਕੇ ਉਹ ਵੱਖਰੇ ਵੱਖਰੇ ਸਥਾਨਾਂ ਤੇ ਰੁਕਦੇ ਹੋਏ ਮੋਰਿੰਡੇ ਇੱਥੇ ਰੁਕ ਕੇ ਉਹ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋਏ ਹੈ। ਉੱਥੇ ਉਹ ਆਪਣਾ ਸ਼ਹਾਦਤ ਦਾ ਜਿਹੜਾ ਹੈ ਮਤਲਬ ਨਤਮਸਤਕ ਹੋ ਕੇ ਵਾਪਸ ਉਹਨਾਂ ਨੇ ਸ਼ਹਾਦਤ ਸ਼ਾਮ ਨੂੰ ਪਹੁੰਚਣਾ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਸਾਰੀ ਸੰਗਤ ਨੂੰ ਵੱਧ ਵੱਧ ਕੇ ਵੀ ਇਹ ਜਿਹੜਾ ਸ਼ਹਾਦਤ ਦੇ ਦਿਨ ਚੱਲ ਰਹੇ ਹੈ, ਉਹਨਾਂ ਵਿੱਚ ਸ਼ਾਮਲ ਹੋ ਕਰਨ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਪਣੀ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਠੀਕ ਹੈ।